ਵੈਸੇ ਤਾਂ ਹੋਣਾ ਚਾਹੀਦਾ ਟੈਂਕੀ 'ਚ ਪਾਣੀ ਇਹਨਾਂ ਦੇ। ਹੈਗਾ ਓਏ।
ਹੈਗਾ।
ਚਿੜੀਆਂ ਨੂੰ ਪਾਣੀ ਦਾ ਪਾ ਦਈਏ, ਪੁੰਨ ਕਰੀਏ ਯਾਰ।
ਆ ਯਾਰ ਬਾਈ ਬਾਹਲਾ ਵਧੀਆ ਯਾਰ ਕੰਮ ਯਾਰ, ਜਿਹੜਾ ਤੇਰਾ ਮਨ ਆ ਨਾ ਯਾਰ, ਜਿਹੜਾ ਜੀਵਾ ਲਈ ਹਨਾ, ਪੰਛੀਆਂ ਲਈ ਯਾਰ। ਦੇ ਤੂੰ ਦੇਖਣ ਤਾਂ ਆਪਣਾ ਭੂਤ ਵਾਲੀ ਹਵੇਲੀ ਆਇਆ ਸੀ, ਪਰ ਯਾਰ ਚਿੜੀਆਂ ਦੇਖ ਕੇ ਵੀ ਹਨਾ, ਪਾਣੀ ਹੈ ਨਹੀਂ ਇਹਦੇ ਵਿੱਚ, ਭੁੱਖੀਆਂ ਨੇ ਪਿਆਸੀਆਂ ਨੇ ਵਿਚਾਰੀਆਂ ਰਾਜਸਥਾਨ 'ਚ।
ਯਾਰ ਕਹਿੰਦਾ ਦਿਲ ਐਂ ਕਰਦੇ ਸਾਫ ਸੂ, ਪਤਾ ਕੀ ਆ?
ਹੂੰ।
ਅਸਲ 'ਚ ਯਾਰ ਇਹਨਾਂ ਦੀ ਆ, ਜੈਸੇ ਤਾਂ ਕੋਈ ਫੜਾਗਾ ਪੁੱਤ ਰੋੜਾ ਰੜਾ ਜਾਂ ਕੋਈ ਰੱਖੇਗਾ ਇਮੋਸ਼ਨਲ ਕਹਾਣੀ ਆ।
ਆ ਹੈਗਾ ਵੀਰੇ, ਆ ਪੱਥਰ ਨਾਲ ਦੇਖੀ ਹੋ ਜਾਊਗਾ ਸਾਫ਼।
ਆ ਵੀ ਕਿਸੇ ਦਾਨੀ ਸੱਜਣ ਨੇ ਬਣਾਇਆ ਉਹ ਹਨਾ। ਯਾਰ ਮੈਂ ਤਾਂ ਚੱਪਲ ਲੈ ਕੇ ਚੜ ਗਿਆ, ਕੋਈ ਚੱਕਰ ਤਾਂ ਨਹੀਂ ਯਾਰ?
ਸਾਡੇ ਸਾਨੂੰ ਤੋਂ ਗਲਤ ਹੁੰਦਾ ਵੈਸੇ।
ਨਹੀਂ ਯਾਰ, ਫਿਰ ਮੈਂ ਯਾਰ ਪਤਾ ਨਹੀਂ ਸੀ ਯਾਰ ਆਪਾਂ ਨੂੰ, ਫਿਰ ਕੀ ਯਾਰ, ਫਿਰ ਸੌਰੀ ਭਰਾਵਾ, ਪਤਾ ਨਹੀਂ ਸੀਗਾ ਆਪਾਂ ਨੂੰ।
ਜਾਲ ਆ ਨਾ। ਡੋਲ ਲਓ ਮਾੜੀ ਕੁ, ਠੰਡਾ ਜਿਹਾ ਹੋ ਜਾਊਗਾ।
ਬਸ ਹੁਣ ਪੱਤਾ ਇੰਨਾ ਕਿ ਆਪਾਂ ਮੱਚ ਜਾਂਗੇ।
ਇੰਨਾ ਤਾਂ ਹੈ ਨਹੀਂ ਇਹ, ਇਹ ਖੜ ਨਹੀਂ ਸਕਦੇ।
ਮੈਂ ਵੀ ਹੁਣ
ਇਹ ਜਿਵੇਂ ਜਾਲ ਆ ਨਾ ਇੱਕ ਉਹ ਆਏ।
ਇਹ ਤੁਹਾਡੇ ਤੁਹਾਡੇ ਨਾ
ਲక్ష్ਮੀ ਦਾ ਵਾਸ ਆਏ।
ਹੈ?
ਲక్ష్ਮੀ ਦਾ ਵਾਸ ਆ ਜਿਵੇਂ ਜਲ।
ਨਹੀਂ ਯਾਰ, ਜ਼ਰੂਰੀ ਵੀ ਆ।
ਸੁਨੀਲ, ਇਹ ਕਿੰਨਾ ਕੁ ਪੁਰਾਣਾ ਹੋਊਗਾ ਜਿਹੜਾ ਖੂਹ ਬਣਾਇਆ ਹੋਇਆ?
ਡੇਢ ਸੌ ਸਾਲ ਪੁਰਾਣਾ ਹੈ।
ਡੇਢ ਸੌ ਸਾਲ ਹੈ। ਮੈਂ ਤਾਂ ਕ- ਕਹੀ ਆਂਦਾ ਸੀ ਬਾਈ ਨੂੰ, ਮੈਂ ਕਿਹਾ ਯਾਰ ਬਾਈ ਪੁੰਨ ਦਾ ਕੰਮ ਕਰਤਾ ਯਾਰ ਚਿੜੀਆਂ ਨੂੰ ਯਾਰ, ਵਿਚਾਰੀਆਂ ਇੱਥੇ ਬੈਠੀਆਂ ਨਾ ਪਾ- ਬੈਠੀਆਂ ਸੀਗੀਆਂ, ਉੱਡ ਗਈਆਂ ਹੁਣ ਤਾਂ ਚੱਲ।
ਚਲਾ ਦੇ ਲਈ, ਪਾਣੀ ਪੀ ਲੈਣਗੇ ਯਾਰ ਉਧਰ।
ਹਾਂ।
ਡਰਦੀਆਂ ਮਾਰੀਆਂ ਉਹਨਾਂ ਉਹਦੇ ਚਿੜ ਚਿੜ ਕਰੀ ਜਾਂਦੀਆਂ ਆ। दाब के रोटी खवानी है?
हाँ, दाब के रोटी।
हाँ? नहीं, मेरी बात तो सुनो भी, शाम को किस चीज़ की खानी है रोटी? बाजरे की बनानी है?
हाँ, बाजरे की।
ये मांग रहा था बाजरे की। समीर दस ताई कहनी शाम को बाजरे की। ताई कितनी
इनसे ब्लॉग में भी करा था मैंने।
ताई कितनी रोटी खवानी है इसको?
किसको, समीर को?
हाँ, ये कल परसों का लगा हुआ है, बाजरे की रोटी, बाजरे की रोटी।
इसको दो रोटी खिलानी।
दा भाई, दो रोटियां दे ला, खानी है चूर के पूरियां। ठीक है, बहुत अच्छा बनाया ताई खाना, बहुत अच्छा। ਆ ਬੰਦਾ ਤਾਂ ਹੀ ਲੱਗਿਆ ਪਿਆ ਲੇਟ। ਤੇ ਇੱਧਰ ਦੱਸਿਆ।
ਹਾਂਜੀ ਵੀਰੇ।
ਕੀ ਹਾਲ ਚਾਲ ਜੇ?
ਵਧੀਆ ਜੀ।
ਫੋਨ ਚਲਾਨਾ।
ਇਹ ਵੀਰੇ ਜਿਹੜੀ ਬਾਜਰੇ ਦੀ ਰੋਟੀ ਆ ਵੀ ਕੀ ਇੱਕ ਅੱਧੀ ਖਾਧੀ ਜਾਂਦੀ, ਇੱਕ ਮੁਸ਼ਕਲ ਠੀਕ ਆ।
ਭਾਰੀ ਬਣਦੀ ਹੁੰਦੀ ਆ। ਇੱਕ ਰੋਟੀ ਜੇ ਖਾ ਲੈ ਤੂੰ ਪੂਰੀ ਤਾਂ ਵਾ ਡਿੱਕੀ ਇੱਕ ਤਾਂ ਭਾਰੀ ਹੁੰਦੀ ਆ, ਵਜਨਦਾਰ ਹੁੰਦੀ ਆ ਰੋਟੀ।
ਹਾਂ। ਠੀਕ ਆ।
ਅੱਗੇ ਇੱਧਰ ਬਾਜਰੇ ਦੀ ਰੋਟੀ ਜ਼ਿਆਦਾ ਬਾਜਰੇ ਦੀ ਬਣਦੀ ਸੀ, ਕਣਕ ਵਾਲੀ ਰੋਟੀ ਇੱਧਰ ਘੱਟ ਖਾਂਦੇ ਸੀ।
ਠੀਕ ਆ।
ਸ਼ੂਗਰ ਨਹੀਂ ਹੈ।
ਉਹ 'ਚ ਸ਼ੂਗਰ ਨਹੀਂ।
ਨਹੀਂ, ਇਹ ਤੇਲ ਬਾਹਲਾ ਪਾਉਂਦੇ, ਇਹ ਘਰ ਦਾ ਹੀ ਹੁੰਦਾ ਵਾ ਕਿਵੇਂ?
ਸਰੋਂ ਦਾ ਤੇਲ, ਬਰਾਨੀ ਸਰੋਂ ਇਹਨਾਂ ਦੀ ਆਪਦੀ ਘਰ ਦੀ।
ਅੱਛਾ।
ਇਹਨਾਂ ਨੇ ਸਰੋਂ ਦਾ ਤੇਲ ਤੇ ਦੇਸੀ ਘਿਓ ਘਰੋਂ ਨਹੀਂ ਕੱਢਣਾ।
ਮਿੱਠਾ ਵੱਧ ਵਰਤਦੇ ਆ।
ਅੱਛਾ।
ਜਿਵੇਂ ਤਿਲਾਂ ਤੋਂ ਆਏ ਨਹੀਂ ਹੁੰਦਾ।
ਹਾਂ ਹਾਂ।
ਵੱਧ ਵਰਤਦੇ।
ਕਿਵੇਂ ਸੁਨੀਲ, ਕਿਵੇਂ?
ਤਿਲਾਂ ਦਾ ਤੇਲ ਜਿਵੇਂ।
ਤਿਲਾਂ ਦਾ ਤੇਲ ਬਾਹਲਾ।
ਤਿਲਾਂ ਦਾ ਉਹ ਵੀ ਜ਼ਿਆਦਾ ਵਰਤਦੇ, ਉਹ ਵੀ ਬਹੁਤ ਗੁਣਾਕਾਰੀ ਚੀਜ਼ ਆ ਯਾਰ।
ਜੇ ਤਿਲਾਂ ਦਾ ਤੇਲ ਹੋ ਗਿਆ, ਬਾਜਰੇ ਦੀ ਰੋਟੀ ਹੋ ਗਈ।
ਹਾਂ।
ਕਿ ਉਹਦਾ ਚੂਰਮਾ ਜਿਹਾ ਬਣਾ ਲੱਡੂ ਜੇ, ਬਾਹਲੇ ਸਵਾਦ ਲੱਗਦਾ ਦੁੱਧ ਨਾਲ।
ਪਿਓਰ ਸਮਾਨ ਹੁੰਦਾ ਇੱਧਰਲਾ ਹਨਾ ਸਾਰੇ।
ਪਿਓਰ ਪਿਓਰ।
ਸਹੀ ਗੱਲ।
ਤਿਲਾਂ ਦਾ ਤੇਲ ਹੋਊਗਾ ਔਰ ਡੇਢ ਦੋ ਸੌ ਢਾਈ ਸੌ ਰੁਪਇਆ ਹੋਊਗਾ।
ਚੁੱਲ੍ਹਾ ਨਹੀਂ ਵਰਤਦੇ ਤੁਸੀਂ ਗੈਸ ਵਾਲਾ ਹਨਾ?
ਚੁੱਲ੍ਹੇ ਤੇ ਚਾਹ ਚੂਹ ਬਣਾ ਲਈ ਬਸ, ਸਬਜ਼ੀ ਸੁਬਜ਼ੀ ਬਣਾ ਲਈ, ਰੋਟੀ ਨਹੀਂ ਖਾਣੀ।
ਦੇਖ ਲਾ ਬਈ।
ਹੂੰ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਉਹ ਤੇਰਾ ਬਰਥਡੇ ਸੀ ਅੱਜ ਕੰਜਰਾ, ਦੱਸਿਆ ਨਹੀਂ ਸਾਨੂੰ ਤਾਂ ਜਵਾਕਾਂ ਤੋਂ ਪਤਾ ਲੱਗਿਆ ਜਦੋਂ ਵੀਡੀਓ ਕਾਲ ਆਈ ਆ। ਹੈ ਜਨਮ ਦਿਨ ਦੀਆਂ ਤੈਨੂੰ ਬਹੁਤ ਬਹੁਤ ਮੁਬਾਰਕਾਂ।
ਇਹ चाचू का जन्मदिन था। है जन्मदिन है अपने है है ਅੱਛਾ, ਇਹਨੇ ਦੱਸਿਆ ਨਹੀਂ। ਹਾਂ ਹਾਂ, ਇਹ ਤੈਨੂੰ ਨਹੀਂ ਪਤਾ,
ਉਹ ਚੁੱਪ ਚਪੀਤਾ ਹੀ ਕਰਾ ਲਿਆ ਵਿਸ਼ ਮਾਰ। ਤੈਨੂੰ ਪਤਾ ਨਹੀਂ ਸੀ ਬਰਥਡੇ ਚਾਚੂ ਦਾ?
उनतीस का।
ਹੈਂ, ਦੱਸਿਆ ਨਹੀਂ ਤੈਂ, ਉਹ ਉਸਤਾਦ ਨੂੰ ਹੀ ਦੱਸਿਆ ਆਪਦੇ ਨੂੰ।
फिर बताया नहीं। समीर का ब्लॉग देखा?
ਵਾਲੇ ਕਿਹੜਾ ਪਾਇਆ।
अपलोड कर दिया वो।
किसके चैनल?
ਲਓ ਵੀ ਸੁਨੀਲ ਦਾ ਬਰਥਡੇ ਆ, ਸੁਨੀਲ ਨੂੰ ਦਿੱਲੀੋਂ ਫੋਨ ਆ ਗਿਆ ਤੇ ਬੱਚਾ birthday to you, happy birthday to you, happy birthday to you, happy birthday to you.
Happy happy to you Sunil. ਉਹ ਚੜ ਗਿਆ।
ਉਹ ਬੰਦਾ ਰਹਿ ਗਿਆ ਜੀ ਪਿੱਛੇ। ਉਹਦੇ ਨੀਲੀ ਚੁੰਨੀ ਉਹ ਕੀ ਆ? ਉਹ ਉਹਦੇ ਚਲ ਆਇਓ।
ਜ਼ੂਮ ਕਰਕੇ ਦੇਖਣਾ ਪੈਣਾ ਇੱਥੋਂ।
ਬਾਈ ਯਾਰ, ਮੈਂ ਕਹਿੰਦਾ ਸਵੇਰੇ ਆਇਆ, ਹੁਣ ਤਾਂ ਹਨੇਰਾ ਹੋਇਆ ਪਿਆ ਸ਼ਾਮ ਦੀ ਹੋ ਗਈ।
ਉਹ ਨਹੀਂ।
ਪ੍ਰੀਤ ਵੀਰੇ, ਇਹ ਸੱਚੀ ਗੱਲ ਆ ਯਾਰ ਬਾਈ, ਜਿੱਥੇ ਆਪਾਂ ਕਿਲੇ ਕੋਲੇ ਪਹੁੰਚੇ ਆ ਵੀ ਹਕਾਮਾਂ ਦਾ ਨਾਂ ਦਾ ਜੰਨ ਜਿਹਾ ਰਹਿੰਦਾ ਸੀ।
ਹੈ ਇਹ ਯਾਰ, ਉਹ ਯਾਰ ਇਹ ਐ ਹੁੰਦਾ ਜੱਸੇ ਵੀ ਜਿਵੇਂ ਨਾ ਲੋਕ ਨਾ ਅਣਮਿੰਤ ਕਹਾਣੀਆਂ ਬਣਾ ਲੈਂਦੇ ਹੁੰਦੇ ਆ।
ਹੂੰ।
ਮੰਨ ਕੇ ਚੱਲ ਵੀ ਜਿਵੇਂ ਫਿਲਮਾਂ 'ਚ ਨਹੀਂ ਦੇਖਦਾ ਹੁੰਦਾ ਤੂੰ, ਕੋਈ ਜਿੱਥੇ ਡਕੈਤੀ ਕਰਦੇ ਆ ਜਾਂ ਉਹਨਾਂ ਨੇ ਕੋਈ ਬਲੈਕ ਦੇ ਵਿੱਚ ਡੋ ਅਫੀਮ ਬੀਜੀ ਵੀ ਆ ਜਾਂ ਭੰਗ ਦੀ ਖੇਤੀ ਕਰਦੇ ਆ ਜਾਂ ਡੋਡੇ ਬੀਜੇ ਵੀ ਆ ਜਾਂ ਕਿਸੇ ਤਰ੍ਹਾਂ ਦੀ ਬਲੈਕ ਚੱਲਦੀ ਆ, ਜਾਂ ਆਪਾਂ ਹਾਲੀਵੁੱਡ ਫਿਲਮਾਂ ਦੇਖਦੇ ਆ, ਉਹਨਾਂ ਦੇ ਵਿੱਚ ਹਿਰਨ ਦੀ ਉਹ ਕਰਦੇ ਹੁੰਦੇ ਆ।
ਅੱਛਾ। ਹਾਂ ਬਾਈ। ਹੂੰ। ਹੂੰ।
ਉਹ ਇੱਕ ਜੰਗਲ ਜਿਹਾ ਹੁੰਦਾ, ਉਹ ਚਾਰੇ ਪਾਸੇ ਉਹਦੇ ਫੈਲਾ ਦਿੰਦਾ ਵੀ ਇੱਥੇ ਤਾਂ ਸ਼ੇਰ ਫਿਰਦੇ ਆ ਜੀ, ਇੱਥੇ ਤਾਂ ਬੰਦੇ ਮਾਰਨ ਵਾਲੇ ਆ, ਹੋਰ ਚੀਜ਼ਾਂ ਫਿਰਦੀਆਂ ਹਨਾ।
ਹਾਂ। ਹੂੰ।
ਉਹ ਆਈਂ ਇਹ ਪਹਿਲਾਂ ਨਾ ਰਾਜੇ ਜਿਹੜੇ ਹੁੰਦੇ ਸੀ ਜਾਂ ਕੋਈ ਹੋਰ ਲਾ ਲਓ, ਇਹ ਅਣਮਾਨਤ ਕਹਾਣੀਆਂ ਨੇ, ਕੋਈ ਇਹ ਨਹੀਂ ਪਤਾ ਕੋਈ ਲੁੱਟਣ ਵਾਲੇ ਗਰੋਹ ਨੇ ਹੀ ਬਣਾਇਆ ਹੋਵੇ, ਜਿਵੇਂ ਪਹਿਲਾਂ ਪੁਰਾਣਿਆਂ ਦੇ ਵਿੱਚ ਹੁੰਦੇ ਸੀ।
ਠੀਕ ਆ।
ਉਦੋਂ ਬਣਾਉਂਦੇ ਸੀ ਵੀ ਯਾਰ ਬੰਦਾ ਸਾਡੇ ਕੋਲ ਨਾ ਇੱਥੇ ਨੇੜੇ ਤੇੜੇ ਆਵੇ, ਜਿਵੇਂ ਕੋਈ ਫੜਨ ਆ ਜੇ ਜਾਂ ਜਿਵੇਂ ਕੋਈ ਰਾਜੇ ਦੀ ਪਰਜਾ ਜਾਂ ਕੋਈ ਉਹਨਾਂ ਦੇ ਸੈਨਿਕ ਆ ਜਾਂਦੇ ਸੀ।
ਹੂੰ।
ਅਗਲਾ ਨਾ ਲੋਕਾਂ ਨੇ ਡਰ ਪਾਲਿਆ ਕਰ ਦਿੰਦੇ ਸੀ ਪਿੰਡਾਂ ਪਿੰਡਾਂ ਵਿੱਚ ਵੀ ਉੱਥੇ ਤਾਂ ਭੂਤ ਰਹਿੰਦਾ ਜੀ, ਜਿੰਨ ਰਹਿੰਦਾ ਹੁੰਦਾ।
ਹੂੰ।
ਇਹਨਾਂ 'ਚ ਜਿੰਨ ਜੁੰਨ ਕਿਹੜੇ ਹੁੰਦੇ ਸੀ ਯਾਰ, ਜਾਂ ਹੁੰਦੇ ਵੀ ਹੋਣਗੇ ਉਸ ਸਮੇਂ ਦੇ ਵਿੱਚ ਹਨਾ। ਹੁਣ ਜੇ ਅੱਜ ਦੀਆਂ ਚੀਜ਼ਾਂ ਹੋਵੇ ਪਿਛਲੇ ਪਾਸੇ ਦੇਖ ਲੈ, ਜੈਸੇ ਪਾਣੀ ਹੈ, ਇਹ ਕਿਹੜਾ ਕੋਈ ਅੱਜ ਦੀ ਬਣੀ ਹੋਊਗੀ, ਟੈਂਕੀ ਬਣੀ ਹੋਈ ਆ ਪਾਣੀ ਖਾਤਰ ਹਨਾ।
ਹੂੰ। ਆ ਪੀਪੀ ਵੀ ਰੱਖੀ ਹੋਈ ਆ ਕੋਲੇ।
ਉਹ ਚਿੜੀਆਂ ਦੇਖ ਪਾਣੀ ਪੀ ਜਾਂਦੀਆਂ, ਉਹਦੇ ਵਿੱਚ ਪਾਣੀ ਪਾ ਕੇ ਜਾਂਦਾ, ਪਾ ਕੇ ਆਈਏ ਯਾਰ ਪਾਣੀ, ਉਹ 'ਚ ਪਾਣੀ ਹੈਗਾ ਯਾਰ।
ਹੂੰ। ਹੋਊਗਾ, ਚੱਲ ਦੇਖਦੇ ਹਾਂ।
ਪਰ ਭਲਾ ਪਾਣੀ ਪਾਉਂਦੇ ਇਹਦਾ ਭੈਣੇ ਭੂਤ ਭਾਤ ਜਿਹਦਾ ਬਾਅਦ ਚ ਦਿਖਾਵਾਂਗੇ। ਉਹ ਵਿਚਾਰੀ ਫਿਰਦੀ ਆ, ਮੈਨੂੰ ਲੱਗਦਾ ਪਾਣੀ ਹੈ ਨਹੀਂ ਹਨਾ। ਤੇ ਗੱਲ ਇਹ ਆ ਜੈਸੇ ਹੁਣ ਜੇ ਮੰਨ ਲਾ ਜੇ ਤੂੰ ਉੱਧਰ ਦੇਖਦਾ ਉੱਪਰਲੇ ਪਾਸੇ ਪਹਾੜੀ ਤਾਂ ਉਹ ਦੇਖ, ਉਹ ਦੇਖ, ਉਹ ਵੀ ਜਗ੍ਹਾ ਬਣੀ ਵੀ ਨਾ ਉੱਤੇ ਕੋਈ, ਉੱਥੇ ਇਹਨਾਂ ਦਾ ਕੋਈ ਚੌਂਕੀਦਾਰ ਬਿਠਾਉਂਦੇ ਹੋਣਗੇ ਮੇਰੇ ਹਿਸਾਬ ਨਾਲ, ਵੀ ਤੂੰ ਇਧਰੋਂ ਨਿਗਾਹ ਰੱਖਣੇ।
ਹਾਂ ਵੀਰੇ।
ਮੈਨੂੰ ਤਾਂ ਇਹ ਲਟੋਰਿਆ ਜਿਹੜੇ
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਸੋਨਾ ਗਹਿਣਾ ਗੱਟੇ ਹੁੰਦੇ ਸੀਗੇ, ਵੀ ਉਹਨੂੰ ਸੇਫ ਰੱਖਣ ਲਈ ਇਦਾਂ ਕਹਾਣੀ ਕ੍ਰੀਏਟ ਕੀਤੀ ਜਾਂਦੀ ਸੀ।
ਯਾਰ ਇਹਦਾ ਚੋਰਾਂ ਚੂਰਾਂ ਦੀਆਂ ਕਹਾਣੀਆਂ ਨੇ ਯਾਰ। ਉਹ ਜਗ੍ਹਾ ਦੇ ਉੱਪਰ ਇਹਨਾਂ ਨੂੰ ਉਹ ਬਣਾਉਣ ਦੀ ਕੀ ਲੋੜ ਆ? ਉਹ ਤਾਂ ਇੱਕ ਦੋ ਬੰਦੇ ਬੈਠਣ ਨੂੰ ਬਣਾਈ ਵੀ ਆ ਉੱਥੇ, ਠੀਕ ਆ, ਤੇ ਬੰਦਾ ਬਹਿ ਗਿਆ ਹੈਂ।
ਹੂੰ। ਵੀ ਰਾਖੀ ਲਈ ਹੈ ਨਾ, ਰਾਖੀ ਲਈ।
ਹਾਂ, ਮਤਲਬ ਉਹ ਚੀਜ਼ ਬਣੀ ਵੀ ਆ। ਦੇਖੀ ਜੀ ਚੜ੍ਹ ਤਾਂ ਗਏ ਯਾਰ। ਪਾਣੀ ਪਾਉਣ ਨੂੰ ਤਾਂ ਬਣਾਇਆ ਪਿਆ, ਵਿਚਾਰੀ ਚਿੜੀ ਆਈ ਸੀ, ਦੇਖ ਲੈਣਾ ਕੱਢ ਕੇ ਜੇ ਹੋਇਆ ਇਹਦੇ ਵਿੱਚ। ਵੈਸੇ ਤਾਂ ਹੋਣਾ ਚਾਹੀਦਾ ਟੈਂਕੀ 'ਚ ਪਾਣੀ ਇਹਨਾਂ ਦੇ ਹੈਗਾ ਓਏ।
ਹੈਗਾ।
ਚਿੜੀਆਂ ਨੂੰ ਪਾਣੀ ਦਾ ਪਾ ਦਈਏ, ਪੁੰਨ ਕਰੀਏ ਯਾਰ।
ਆ ਯਾਰ ਬਾਈ ਬਾਹਲਾ ਵਧੀਆ ਯਾਰ ਕੰਮ ਯਾਰ, ਜਿਹੜਾ ਤੇਰਾ ਮਨ ਆ ਨਾ ਯਾਰ, ਜਿਹੜਾ ਜੀਵਾ ਲਈ ਹਨਾ, ਪੰਛੀਆਂ ਲਈ ਯਾਰ। ਦੇਖ ਤੂੰ ਦੇਖਣ ਤਾਂ ਆਪਣਾ ਭੂਤ ਵਾਲੀ ਹਵੇਲੀ ਆਇਆ ਸੀ, ਪਰ ਯਾਰ ਚਿੜੀਆਂ ਦੇਖ ਕੇ ਵੀ ਹਨਾ, ਪਾਣੀ ਹੈ ਨਹੀਂ ਇਹਦੇ ਵਿੱਚ, ਭੁੱਖੀਆਂ ਨੇ ਪਿਆਸੀਆਂ ਨੇ ਵਿਚਾਰੀਆਂ ਰਾਜਸਥਾਨ 'ਚ।
ਯਾਰ ਇਹ ਤਾਂ ਨਾ ਦਿਲ ਐਂ ਕਰਦੇ ਨੇ ਸਾਫ ਸੂ, ਪਤਾ ਕੀ ਆ?
ਹੂੰ।
ਅਸਲ 'ਚ ਯਾਰ ਇਹਨਾਂ ਦੀ ਆ, ਜੈਸੇ ਤਾਂ ਕੋਈ ਫੜਾਗਾ ਪੁੱਤ ਰੋੜਾ ਰੜਾ ਜਾਂ ਕੋਈ ਰੱਖੇ ਦਾ ਇਮੋਸ਼ਨਲ ਕਹਾਣੀ ਆ।
ਆ ਹੈਗਾ ਵੀਰੇ, ਆ ਪੱਥਰ ਨਾਲ ਦੇਖੀ ਹੋ ਜਾਊਗਾ ਇਹ ਦੇਖ ਤਾਂ ਵੀਰੇ।
ਕਰ ਲੈਂਦੇ ਆ ਸਾਫ। ਇਹ ਤਾਂ ਨਾ ਤੂੰ ਐਂ ਮੰਨ ਲਾ, ਇਹ ਤਾਂ ਸਭ ਤੋਂ ਵੱਡਾ ਪੁੰਨ ਆ।
ਬਾਹਲਾ ਯਾਰ ਬਾਈ। ਹੂੰ
ਅਸਲ 'ਚ ਇਹ ਲੋਕ ਕਰਦੇ ਵੀ ਆ।
ਹੂੰ।
ਤੂੰ ਦੇਖਿਆ ਹੋਣਾ ਜਿਵੇਂ ਸ਼ਾਇਦ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਜਿਹੜੇ ਆਪਣੇ ਭਰਾ ਫੋਲੋਵਰ ਆ ਜਾਂ ਆਪਣੇ ਨਾਲ ਜੁੜੇ ਹੋਏ ਆ, ਜਿਵੇਂ ਇੱਥੇ ਪਾਣੀ ਦੀ ਬਹੁਤ ਕਮੀ ਆ।
ਹਾਂ ਵੀਰੇ। ਹੂੰ।
ਠੀਕ ਆ, ਪਤਾ ਨਹੀਂ ਆਪਾਂ ਤਾਂ ਹੀ ਆਏ ਆ, ਵਿਚਾਰੇ ਚਿੜੀਆਂ ਚਿੜੀਆਂ ਨੇ ਬੁਲਾ ਲਿਆ ਹੋਵੇ।
ਸਹੀ ਗੱਲ ਆ। ਇਹ ਜਿੱਥੇ ਲਿਖਿਆ ਹੁੰਦਾ ਨਾ ਦਾਣਾ ਪਾਣੀ, ਜਿੱਥੇ ਸੇਵਾ ਕਰਨੀ ਆ।
ਹੈਂ, ਕੁਦਰਤ ਨੇ ਸੇਵਾ ਜੋ ਕਰਾਉਣੀ ਆ ਆਪਾਂ ਤੋਂ ਵਾਹਿਗੁਰੂ ਨੇ।
ਹਾਂ।
ਤੈਨੂੰ ਪਤਾ ਆਪਣੇ ਤਾਂ ਪੰਜਾਬੀਆਂ ਦੇ ਮਨਾਂ 'ਚ ਪਹਿਲਾਂ ਹੀ ਸੇਵਾ ਭਾਵਨਾ ਬਹੁਤ ਆ।
ਹੂੰ।
ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਹੁਣ ਇੱਥੇ ਇੱਥੇ ਇਹਦਾ ਕਰਨਾ ਚਾਹੀਦਾ।
ਆ ਬਹੁਤ ਵਧੀਆ ਕੰਮ ਕਰੀ ਜਾਂਦਾ ਵੀਰੇ ਯਾਰ, ਹਨਾ। ਤੇ ਲਿਖੀ ਸੀ ਵੀ ਇੱਥੇ ਆ ਕੇ ਐਂ ਕਰਕੇ ਸਫਾਈ ਕਰਕੇ ਪਾਣੀ ਵੀ ਹਨਾ ਚਿੜੀਆਂ ਨੂੰ।
ਮੇਰਾ ਯਾਰ ਮਨ ਬਹੁਤ ਇਹਨਾਂ ਆਪਣਾ ਸੰਦੀਪ ਆ ਮੁੰਡਾ ਧਨੌਲੇ ਤੋਂ, ਉਹ ਬਾਈ ਵਿਚਾਰਾ ਨਾ ਬਹੁਤ ਸੇਵਾ ਕਰਦਾ ਯਾਰ।
ਹੂੰ ਹੂੰ।
ਨਾ
ਲੈ ਇੰਨੇ ਨੂੰ ਹੀ ਸਾਫ਼ ਹੋ ਗਿਆ ਯਾਰ।
ਪਾਣੀ ਦੀ ਇੱਥੇ ਕਦਰ ਆ ਯਾਰ ਫੁੱਲ। ਆਹ ਦੇ ਕਿਸੇ ਆ ਵੀ ਕਿਸੇ ਦਾਨੀ ਸੱਜਣ ਨੇ ਕਦਾ ਘੜ ਕੇ ਲਿਆ ਕੇ ਜਾਂ ਇੱਥੇ ਵੱਢ ਕੇ ਲਿਆ ਕੇ ਜਾਂ ਪਤਾ ਨਹੀਂ ਕਿਵੇਂ ਲੈ ਕੇ ਆਇਆ ਉਹ ਪਹਿਲਾਂ ਤਾਂ, ਜਾਂ ਉਹਨੇ ਘੜਿਆ ਵੀ ਇੱਥੇ ਆ ਵੱਢ ਕੇ, ਹਨਾ ਸੁਨੀਲ?
ਹਾਂ, ਇੱਥੇ ਰੱਖਿਆ ਹੋਇਆ। ਹੂੰ
ਵੀ ਪਾਣੀ ਦੀ ਯਾਰ ਬਾਈ ਤੁਹਾਡੇ ਇੱਥੇ ਨਾ ਜਿਵੇਂ ਹੁਣ ਆਹ ਇੱਥੇ ਫਿਰ ਪਾਣੀ ਟੈਂਕਰ ਨਾਲ ਪਾ ਕੇ ਜਾਂਦੇ ਆ ਕਿਵੇਂ ਕਾ
ਨਹੀਂ, ਮੀਂਹ ਦਾ ਪਾਣੀ ਹੈ।
ਹੂੰ।
ਵਿੱਚ ਆਪਦੇ ਆਪ ਹੀ ਰਹੀ ਜਾਂਦਾ?
ਹਾਂ, ਟੈਂਕਰ ਵੀ ਆ ਜਾਂਦਾ, ਨਹੀਂ ਫਿਰ ਹੁੰਦਾ ਮੀਂਹ ਦਾ ਪਾਣੀ ਹੋ ਜਾਂਦਾ, ਖੋਲ ਦਿੰਦੇ ਐਨ।
ਨਹੀਂ ਨਹੀਂ, ਆਪਦੇ ਆਪ ਪਈ ਜਾਂਦਾ ਫਿਰ।
ਹਾਂ ਖੋ
ਅੱਛਾ, ਕੋਈ ਆ ਕੇ ਸੇਵਾ ਕਰਕੇ ਜਾਂਦਾ ਇੱਥੇ।
ਹਾਂ, ਢੱਕਣ ਖੋਲ ਦਿੰਦੇ ਆ ਜਾਂ ਕੋਈ ਟੈਂਕਰ ਸੁੱਟ ਦਿੰਦਾ।
ਇਹ ਟੈਂਕਰ ਇੱਥੇ ਆਉਂਦਾ ਕਿੱਧਰ ਦੀ ਹੋਊ?
ਆ ਜਾਂਦਾ ਇੱਧਰ ਦੀ, ਆ ਰਾਹ ਹੈਗਾ ਇੱਧਰ ਦੀ ਆ ਦੇਖ।
ਹੈ? ਮੈਂ ਇਹਨੂੰ ਆਖਦਾ ਸੀ ਜੱਸੇ ਨੂੰ, ਮੈਂ ਕਹਦਾ ਨਾ ਰੱਬ ਨੇ ਆਪਣੇ ਲੇਖੇ। ਉੱਥੇ ਚਿੜੀਆਂ ਬੈਠੀਆਂ ਸੀ ਵਿਚਾਰੀਆਂ ਪਾਣੀ ਪੀਣ ਦੇ ਆਈਆਂ, ਦੋ ਤਿੰਨ ਬੈਠੀਆਂ ਸੀ ਤੇ ਤੇ ਮੈਂ ਕਿਹਾ ਯਾਰ ਆ ਵੀ ਕਿਸੇ ਦਾਨੀ ਸੱਜਣ ਨੇ ਬਣਾਇਆ ਹੋਊ, ਹਨਾ।
ਪਾਉਂਦੇ ਆ, ਸੁੱਕ ਜਾਂਦਾ। ਹਾਂ। ਹੂੰ।
ਯਾਰ ਮੈਂ ਤਾਂ ਚੱਪਲ ਲੈ ਕੇ ਚੜ ਗਿਆ, ਕੋਈ ਚੱਕਰ ਤਾਂ ਨਹੀਂ ਯਾਰ?
ਸਾਡੇ ਸੰਨ ਤੋਂ ਗਲਤ ਹੁੰਦਾ ਵੈਸੇ, ਪਾਣਾ ਜਾਲ ਆਣਾ।
ਨਹੀਂ ਯਾਰ ਫਿਰ ਮੈਂ ਯਾਰ ਪਤਾ ਨਹੀਂ ਸੀ ਯਾਰ ਆਪਾਂ ਨੂੰ, ਫੇਰ ਕੀ ਯਾਰ, ਫਿਰ ਸੌਰੀ ਭਰਾਵਾ, ਪਤਾ ਨਹੀਂ ਸੀਗਾ ਆਪਾਂ ਨੂੰ।
ਡੋਲ ਲਓ ਮਾੜੀ ਕੁ, ਠੰਡਾ ਜਿਹਾ ਹੋ ਜਾਊਗਾ।
ਬਸ ਹੁਣ ਪਤਾ ਇੰਨਾ ਕਿ ਆਪਾਂ ਮੱਚ ਜਾਂਗੇ।
ਇੰਨਾ ਤਾਂ ਹੈ ਨਹੀਂ ਇਹ, ਖੜ ਨਹੀਂ ਸਕਦੇ।
ਮੈਂ ਵੀ ਹੁਣ ਚਿੜੀਆਂ
ਇਹ ਜਿਵੇਂ ਜਾਲ ਆ ਨਾ, ਇੱਕ ਉਹ ਆਏ
ਇਹ ਤੁਹਾਡੇ ਤੁਹਾਡੇ ਨਾ
ਚਾਹੀਦਾ ਨਹੀਂ ਚਾਹੀਦਾ ਵੀ ਆ ਯਾਰ ਹੈ।
ਲక్ష్ਮੀ ਦਾ ਵਾਸ ਆਏ, ਲక్ష్ਮੀ ਦਾ ਵਾਸ ਆ ਜਿਵੇਂ ਜਲ।
ਨਹੀਂ ਯਾਰ ਜ਼ਰੂਰੀ ਵੀ ਆ।
ਹਾਂ,
ਸੁਨੀਲ, ਇਹ ਕਿੰਨਾ ਕੁ ਪੁਰਾਣਾ ਹੋਊਗਾ ਜਿਹੜਾ ਖੂਹ ਬਣਾਇਆ ਹੋਇਆ?
ਡੇਢ ਸੌ ਸਾਲ ਪੁਰਾਣਾ ਹੈ।
ਡੇਢ ਸੌ ਸਾਲ ਹੈ।
ਹੂੰ।
ਮੈਂ ਤਾਂ ਕਹੀ ਜਾਂਦਾ ਸੀ ਬਾਈ ਨੂੰ, ਮੈਂ ਕਿਹਾ ਯਾਰ ਬਾਈ ਪੁੰਨ ਦਾ ਕੰਮ ਕਰਤਾ ਯਾਰ ਚਿੜੀਆਂ ਨੂੰ ਯਾਰ, ਵਿਚਾਰੀਆਂ ਇੱਥੇ ਬੈਠੀਆਂ ਨਾ ਪਾ- ਬੈਠੀਆਂ ਸੀਗੀਆਂ, ਉੱਡ ਗਈਆਂ ਹੁਣ ਤਾਂ ਚੱਲ।
ਪਾਉਂਦੇ ਆ ਆਉਂਦੇ ਆ।
ਚਲਾ ਦੇ ਲਈ ਫਿਰ ਪਾਣੀ ਪੀ ਲੈਣਗੇ ਯਾਰ ਉਧਰ ਵਿਚਾਰੀਆਂ, ਆਪਾਂ ਆ ਡਰਦੀਆਂ ਮਾਰੀਆਂ ਉਹਨਾਂ ਉਹਦੇ ਚਿਰ ਚੜ ਕਰੀ ਜਾਂਦੀਆਂ।
ਹਾਂ। ਹੂੰ।
ਇਹ ਸੁਨੀਲ ਨੂੰ ਵੀ ਪੁੱਛ ਲਾ ਚਾਹੇ, ਜਿਵੇਂ ਗੱਲ ਵਿੱਚ ਰਹਿ ਗਈ ਸੀ।
ਹਾਂ।
ਮੈਂ ਉਹਨੂੰ ਸੁਨੀਲ ਦੱਸਦਾ ਸੀ, ਚੱਲ ਕਹਾਣੀਆਂ ਬਣਾ ਤੀਆਂ ਵੀ ਐਂ ਕਰਕੇ ਐਂ ਹੁੰਦਾ ਸੀ, ਇੱਥੇ ਫਲਾਨਾ ਹੁੰਦਾ ਸੀ।
ਹੂੰ।
ਤੇ ਇਹ ਮੈਨੂੰ ਐਂ ਲੱਗਦਾ ਜਿਵੇਂ ਕੋਈ ਚੋਰ ਚੜਕੜੇ, ਜਿਵੇਂ ਪਹਿਲਾਂ ਰਾਜਿਆਂ ਦੇ ਟਾਈਮ ਜਿਵੇਂ ਹੁੰਦੇ ਸੀ, ਉਹਨਾਂ ਨੇ ਨਾ ਲੁਕਣ ਦੇ ਖਾਤਰ ਇੱਥੇ ਲੋਕਾਂ ਦੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਗੱਲ ਵਸਾ, ਹਾਂ ਡਾਕੂ ਲਾ ਲਾ ਜਾਂ ਕੁਛ ਵੀ ਲਾ ਲਾ, ਜਾਂ ਕੁਛ ਵੀ ਰਹਿੰਦੇ ਸੀ ਉਹ ਲਿਆ ਕੇ ਬੰਦੇ, ਤੇ ਮਤਲਬ ਉਹ ਬੰਦਿਆਂ ਨੇ ਗੱਲਾਂ ਉਡਾ ਦੇਣੀਆਂ ਵੀ ਇੱਥੇ ਭੂਤ ਰਹਿੰਦਾ,
ਇਹ ਜਿਵੇਂ ਨਾ ਇਹ ਇਹ ਮੇ ਡਾਕੂਆਂ ਦਾ ਵਾਸ ਹੁੰਦਾ ਸੀ। ਜਿਹੜੇ ਪਹਿਲਾਂ ਡਾਕੂ ਹੁੰਦੇ ਸੀ ਨਾ, ਉਹਨਾਂ ਦਾ ਵਾਸ ਹੁੰਦਾ ਸੀਗਾ। ਇਹ ਪਹਾੜਾਂ 'ਤੇ ਰਹਿੰਦੇ ਸੀ ਆ ਕੇ। ਹਾਂ, ਨਹੀਂ ਨਹੀਂ, ਭੂਤਾਂ ਭਾਤਾਂ ਦਾ ਇਹੋ ਜਿਹਾ ਕੋਈ ਚੱਕਰ ਨਹੀਂ ਹੈ।
ਕੋਈ ਜੈਸੇ ਆਵੇ ਨਾ। ਮਤਲਬ ਗੱਲ ਤਾਂ ਆਪਣੇ ਜਿੱਥੇ ਤੱਕ ਹੁਣ ਆਪਣੀ ਅੱਗੇ ਤਕਨੀਕ ਜਾਂ ਸੋਚ ਹੋਰ ਸੀ,
ਹੂੰ।
ਹੂੰ। ਇਹ ਜਿਵੇਂ ਨਾ ਕਾਫੀ ਟਾਈਮ ਪਹਿਲਾਂ ਜਿਵੇਂ ਨਾ ਜਿਵੇਂ ਡਾਕੂਆਂ ਦਾ, ਚੋਰਾਂ ਦਾ ਵਾਸ, ਉਹ ਬਾਹਰ ਹੀ ਰਹਿੰਦਾ ਸੀਗਾ।
ਅੱਜ ਕੱਲ ਸੋਚ ਹੋਰ ਆ।
ਪਿੰਡ 'ਚ ਤਾਂ ਰਹਿਣ ਨਹੀਂ ਦਿੰਦੇ ਸੀ ਉਹਨਾਂ ਨੂੰ, ਫਿਰ ਬਾਹਰ ਹੀ ਰਹਿੰਦੇ ਸੀ ਪਹਾੜੀਆਂ ਤੇ।
ਹਾਂ ਹਾਂ,
ਇਹਨਾਂ ਦਾ ਬਾਸ ਬਣਾਇਆ ਸੀਗਾ ਇੱਕ ਰਹਿਣ ਨੂੰ।
ਜਿਵੇਂ ਮੈਂ ਉਹ ਕਹਿੰਦਾ ਸੀ ਇਹਨੂੰ, ਜਿਵੇਂ ਉਹ ਦੇਖ ਉੱਪਰਲੇ ਪਾਸੇ ਇੱਕ ਜਗ੍ਹਾ ਬਣੀ ਵੀ ਆ, ਉਹਨੂੰ ਚੱਲ ਮੰਦਿਰ ਦਾ ਰੂਪ ਦੇਤਾ ਜਾਂ ਕੁਝ ਵੀ ਲਾ ਲਾ, ਪਰ ਤੂੰ ਐ ਮੰਨ ਲਾ ਉੱਥੋਂ ਇੱਥੇ ਕੋਈ ਇਸ਼ਾਰਾ ਕਰਨ ਨੂੰ ਉਹ ਸਿਗਨਲ ਦਿੱਤਾ ਹੋਇਆ ਵੀ ਤੁਸੀਂ ਉਹ ਉੱਥੇ ਬਹਿ ਜਾਓ, ਦੋ ਸੈਨਿਕਾਂ ਦੀ ਡਿਊਟੀ ਲਾਤੀ ਜਾਂ ਕਿਸੇ ਹੋਰ ਦੀ, ਉਹ ਉੱਥੋਂ ਸਾਨੂੰ ਬਹਿ ਕੇ ਤੁਸੀਂ ਇਸ਼ਾਰਾ ਕਰਨਾ।
ਹਾਂ ਹਾਂ,
ਇਹ ਹੁੰਦੀਆਂ ਹੋਣਗੀਆਂ ਵੀਰੇ ਗੱਲਾਂ।
ਵੀ ਕੋਈ ਆਉਂਦਾ। ਹਾਂ।
ਵਾਹ ਬਹੁਤ ਕਿਵੇਂ
ਪੰਪ ਦੇ ਕੇ ਉੱਪਰ ਚੜਾ ਲਿਆ ਹੈਂਡੀਕੈਪ ਨੂੰ, ਮੈਨੂੰ ਵੀ ਲਾ ਲਓ ਥੱਲੇ, ਥੱਲੇ ਭੱਜ
ਨਾ ਹੁਣ ਤਾਂ ਵੀਡੀਓ ਬਣਾਉਣੀ ਆ, ਵੀਡੀਓ ਬਣਾਉਣੀ ਆ, ਮਿੰਟਾਂ ਚੜ ਗਿਆ।
ਜਾਂ ਤਾਂ ਚਾ ਚਾ ਚੜ ਗਿਆ।
ਆ ਜਾ।
ਚੱਲ ਲਾ ਲਾ ਯਾਰ।
ਇਹ ਏ।
ਮੈਂ ਕਹਿੰਦਾ
ਇਹਦਾ ਪਾਣੀ ਪੂਣੀ ਦਾ ਵਾ ਜੁਗਾੜ, ਮੈਂ ਕਿਹਾ ਧਿਆਨ ਨਾਲ ਠੰਡੀ।
ਉਤਰ ਉਤਰ ਜਾਣਾ, ਉਤਰ ਜਾਣਾ, ਰੁਕ ਜਾ। ਉਹ ਵਾਲਾ ਹੋ। ਮਿੱਤਰੋ, ਇਹੋ ਜਿਹੇ ਰਾਹਾਂ ਵਿੱਚ ਦੀ ਤੁਹਾਡੇ ਲਈ ਵੀਡੀਓ ਲੱਭਣੀ ਪੈਂਦੀ ਹੈ ਜਾ ਜਾ ਕੇ। ਆ ਇਹੋ ਜਿਹੇ ਰਾਹ ਨੇ ਨਾ, ਜੱਸੇ ਦਾ ਤਾਂ ਸਿਰ ਲੱਗਦਾ ਵਿਚਾਰੇ ਦਾ ਪਹਾੜੀ ਕਿੱਕਰਾਂ 'ਚ।